ਅੱਜ ਆਪ ਲੱਗਿਆ ਸੀ ਸੁਬਹ 6 ਵਜੇ ਤੇ ਕਰਾਇਆ ਮਾਰਨ। ਮੇਰਾ ਸਾਲਾ ਜਤਵੈੜ ਬਾਹਲਾ ਫੁਕਰਾ ਐ, ਤੇ ਇਧਰੋਂ ਮਿੱਟੀ ਚੱਕ ਕੇ ਉਧਰ ਲਈ ਜਾਂਦਾ, ਉੱਚਾ ਇਧਰੋਂ ਵਾਹਣ ਕੰਪਿਊਟਰ ਤੇ ਲਾ ਕੇ ਦੇਣਾ ਜੀ ਆਪਾਂ। ਇਹ ਸਾਲੇ ਨੇ ਰੜਾ ਕੱਢਤਾ। ਹੋਰ ਬਾਈ ਜੀ, ਕੀ ਹਾਲ ਚਾਲ ਆ ਜੀ? ਠੀਕ ਆ, ਚੱਲੀ ਜਾਂਦਾ ਉਧਰ ਆਪਣਾ ਕੰਮ ਮਿੱਟੀ ਮੁੱਟੀ ਦਾ, ਪਾਈਪਲਾਈਨ ਦਾ? ਚਾਹ ਚੂਹ ਪੀਓ, ਕੋਈ ਗੱਲ ਨਹੀਂ, ਚਾਹ ਤਾਂ ਪੀਣੀ ਹੈ ਜੀ। ਰੋਟੀ ਪਾਣੀ ਖਾ ਲਿਆ ਜੀ? ਕੋਈ ਗੱਲ ਨਹੀਂ। ਇਹਨੇ ਤਾਂ ਜਤਵੈੜ ਨੇ ਤੜਕੇ ਦੀ ਰੋਟੀ ਨਹੀਂ ਖਾਧੀ। ਚਾਚਾ ਓਏ, ਓ ਚਾਹ ਪੀ ਲੈ, ਚਾਹ, ਚਾਹ ਆ ਗਈ।
ਉਹ ਸੁਣਾ ਮਹਿਕ ਸਿਆਂ, ਕੀ ਹਾਲ ਆ?
ਵਧੀਆ ਜੀ। ਅੱਜ ਤਾਂ ਕੋਚ ਸਾਹਿਬ ਅੱਜ ਆਪ ਮੂਹਰੇ ਹੋਏ ਆ ਜੀ, ਤੜਕੇ 6 ਵਜੇ ਦੇ ਕੰਮ ਚੱਲੀ ਜਾਂਦਾ ਅੱਜ।
ਅੱਜ ਤਾਂ ਐਂ ਤਾਂ ਹੋਣਾ ਹੀ ਪੈਣਾ ਸੀ। ਉਧਰ ਪਹਿਲਾਂ ਮੈਨੂੰ ਕੰਮ ਦੀ ਰਿਪੋਰਟ ਦੱਸ ਪਰਲੇ ਦੀ, ਕਿਵੇਂ ਆਪਣੇ?
ਪਰਲਾ ਆਪਣਾ ਜੀ ਚੱਲੀ ਜਾਂਦਾ, ਪੈਪ ਵੀ ਚੱਲੀ ਜਾਂਦੀ ਹੈ, ਪਾਈਪਲਾਈਨ ਪਾਈ ਜਾਂਦੀ ਹੈ।
ਅੱਛਾ।
ਜੇਸੀਬੀ ਟਰਾਲੇ ਭਰੀ ਜਾਂਦੇ, ਲਾਈ ਜਾਂਦੇ ਆ ਜੀ।
ਠੀਕ ਹੈ।
ਚਾਹ ਬਣੀ ਸੀ ਤੇ ਤਾਂ 5 ਕੁ ਮਿੰਟ ਬ੍ਰੇਕ ਆ ਜੀ, ਚਾਹ ਪੀਂਦੇ ਸੀਗੇ। ਚਾਚਾ ਜੀ, ਤੁਸੀਂ ਚਾਹ ਪੀਓ ਪਹਿਲਾਂ।
ਲਿਆਓ ਚਾਹ।
ਚਾਹ ਪੀਓ ਜੀ। ਤੇ ਇਹ ਤਾਂ ਚਾਚਾ ਜੀ ਤੁਸੀਂ ਬਾਹਲਾ ਰੜਾ ਹੀ ਕੱਢਤਾ ਖਿੱਚ ਖਿੱਚ ਕੇ।
ਇਹ ਤਾਂ ਕੱਢਣਾ ਹੀ ਪੈਣਾ, ਹਜੇ ਤੱਕ ਆਪਾਂ ਤੋਤੇ ਮਾਰਨੇ ਆ ਇੱਥੇ।
ਤੋਤੇ, ਤੋਤੇ ਮਾਰ ਰਾਤ ਨੂੰ।
ਹੋਰ ਖਿੱਚਣਾ ਪੈਣਾ ਪਿਆ, 6-6 ਇੰਚ ਉੱਚਾ ਪਿਆ ਇਸ
ਰਾਤ ਨੂੰ ਚਾਚਾ ਜੀ ਤੋਤੇ ਮਾਰ ਦਾਂਗੇ।
ਨਹੀਂ, ਦਿਨੇ ਹੀ ਮਾਰ ਦਾਂਗੇ, ਮੈਂ ਹੋਰ ਘੰਟੇ ਤੱਕ ਖਿੱਚ ਦਿੰਦਾ ਹਾਂ।
ਠੀਕ।